ਮੈਂ ਨਾ ਇੱਕ socialmedia ਤੇ ਬੜੀਆਂ ਗੱਲਾਂ ਦੇਖਦਾ ਹਾਂ, punjab ਬਚਾਉਣ ਦੇ ਲਈ punjab ਦੇ ਬਹੁਤ ਸਾਰੇ ਰਖਵਾਲੇ ਫਿਰਦੇ ਆ, ਪਰ ਪੰਜਾਬੀ ਤੁਸੀਂ ਖੜ੍ਹੇ ਕਿੱਥੇ ਹੋ? ਆਪਦੇ ਪੀੜ੍ਹੀ ਥੱਲੇ ਆਪਾਂ ਮਾੜਾ ਜਿਹਾ ਸੋਟਾ ਮਾਰੀਏ। ਮੈਂ ਇੱਕ ਉਦਾਹਰਨ ਦਿੰਦਾ ਪਿਆ ਤੁਹਾਨੂੰ। ਅੱਜ ਭਾਰਤ ਦੇ ਵਿੱਚ ਇੱਕ ਬਹੁਤ ਵੱਡਾ ਪਰਬ ਹੋ ਰਿਹਾ, ਬਹੁਤ ਵੱਡਾ ਪਰਬ ਹੋ ਰਿਹਾ ਹੈ, ਅਤੇ ਉਸ ਪਰਬ ਦੀ ਕਿਹਨੂੰ ਕਿਹਨੂੰ ਜਾਣਕਾਰੀ ਹੈ, ਪਹਿਲਾਂ ਤਾਂ ਇਹ ਦੇਖ ਲਓ। ਅੱਜ ਭਾਰਤ ਦੇ ਵਿੱਚ ਜਿਹੜੇ ਇੰਟੈਲੀਜੈਂਟ ਬੱਚੇ ਨੇ ਮੈਡੀਕਲ ਸਟਰੀਮ ਦੇ, ਇਕੱਲੇ ਮੈਡੀਕਲ ਸਟਰੀਮ ਦੀ ਗੱਲ ਕਰਦਾ ਮੈਂ, ਉਹਨਾਂ ਦੇ ਵਿੱਚੋਂ ਲਗਭਗ ਚੌਵੀ ਲੱਖ ਬੱਚਾ neet ਦਾ ਪੇਪਰ ਦੇਣ ਵਾਸਤੇ ਬੈਠ ਰਿਹਾ ਹੈ, neet ਦਾ ਪੇਪਰ ਦੇਣ ਵਾਸਤੇ। ਇਹਨਾਂ ਦੇ ਵਿੱਚੋਂ ਲਗਭਗ ਇੱਕ ਲੱਖ ਅੱਠ ਹਜ਼ਾਰ ਬੱਚਾ ਡਾਕਟਰ ਬਣੂਗਾ, ਕੁਛ ਫਿਰ ਇਹ ਪਸ਼ੂਆਂ ਦੇ ਡਾਕਟਰ ਬਣ ਗਏ, ਕੋਈ ਖੇਤੀਬਾੜੀ ਦੇ ਡਾਕਟਰ ਦੇਣਗੇ ਬਣਨਗੇ, ਭਾਵੇਂ ਕਿ ਉਹਨਾਂ ਨੂੰ ਪੇਪਰ ਅਲੱਗ ਦੇਣਾ ਪਏਗਾ। ਤਾਂ ਇਹ ਬੱਚੇ ਅਲੱਗ-ਅਲੱਗ ਫੀਲਡ ਦੇ ਵਿੱਚ ਜਾ ਕੇ ਆਪਦਾ ਸਟੈਂਡ ਕਰਨਗੇ। ਪਰ ਤੁਸੀਂ ਕਿੱਥੇ ਖੜ੍ਹਦੇ ਹੋ? ਖੜ੍ਹਨਾ ਵੀ ਕਿੱਥੇ ਹੈ? ਆਪਾਂ ਤਾਂ ਕਦੇ ਜਿਹੜਾ ਹੈਗਾ ਇਹ ਸੰਸਥਾਵਾਂ ਨੂੰ, ਯੂਨੀਵਰਸਿਟੀਆਂ ਨੂੰ, ਖੋਜ ਕੇਂਦਰਾਂ ਨੂੰ ਚੰਗੀ ਨਜ਼ਰ ਦੇ ਨਾਲ ਦੇਖਿਆ ਹੀ ਨਹੀਂ। ਜੇਕਰ ਕੋਈ ਵਿਅਕਤੀ ਇਹਨਾਂ ਦੀ ਜਾਣਕਾਰੀ ਆਪਣੇ ਤੱਕ ਲੈ ਕੇ ਆਉਂਦਾ ਤਾਂ ਆਪਾਂ ਉਹਨੂੰ ਕਹਿ ਦਿੰਦੇ ਹਾਂ ਕਿ ਇਹ ਤਾਂ ਜਿਹੜਾ ਹੈਗਾ ਇਹਨਾਂ ਦਾ ਇਹ chela ਹੈਗਾ, ਇਹ ਤਾਂ ਜਿਹੜਾ ਹੈਗਾ ਇਹਨਾਂ ਕੋਲ ਵਿਕਾਊ ਹੈਗਾ। ਅਤੇ ਅਸੀਂ ਇੱਥੋਂ ਤੱਕ ਨਹੀਂ ਸਮਝ ਸਕੇ ਕਿ ਜਿਹੜੇ ਵਿੱਦਿਅਕ ਸੰਸਥਾਨ ਹੁੰਦੇ ਆ, ਇਹਨਾਂ ਦੇ ਕਦੇ ਚੇਲੇ ਨਹੀਂ ਹੁੰਦੇ, ਇਹਨਾਂ ਦੇ ਪੁੱਤ ਹੁੰਦੇ ਆ, ਕਿਉਂਕਿ ਦੂਜਾ ਜਨਮ ਦਿੰਦੇ ਆ ਬੰਦੇ ਨੂੰ, ਦੂਜਾ ਜਨਮ ਦੇ ਕੇ ਮਾਹਰ ਬਣਾਉਂਦੇ ਆ। ਅਤੇ ਇਸ ਲਈ ਇਹ ਸੰਸਥਾਵਾਂ ਮਾਵਾਂ ਹੁੰਦੀਆਂ, ਇਹਨਾਂ ਦੇ ਪੁੱਤ ਹੁੰਦੇ ਆ, ਕੋਈ ਜੇਠੇ ਪੁੱਤ ਹੋ ਸਕਦੇ ਆ, ਕੋਈ ਜਿਹੜਾ ਹੈਗਾ ਸਕੇ ਪੁੱਤ ਹੋ ਸਕਦੇ ਆ। ਪਰੰਤੂ ਅਸੀਂ ਜਦੋਂ ਇਹਨਾਂ ਸੰਸਥਾਵਾਂ ਨੂੰ ਹੀ ਨਕਾਰਨਾ ਸ਼ੁਰੂ ਕਰਤਾ ਤਾਂ ਫਿਰ ਆਉਣ ਵਾਲੀ ਪੀੜ੍ਹੀ ਤੋਂ ਅਸੀਂ ਭਾਲਦੇ ਕੀ ਹੈ? ਜਦੋਂ ਤੁਹਾਡੇ ਬੰਦੇ, ਤੁਹਾਡੇ ਬੱਚੇ ਡਾਕਟਰ ਨਹੀਂ ਬਣਨਗੇ, ਜੋ ਤੁਹਾਡੇ ਬੱਚੇ ਜਿਹੜਾ ਹੈਗਾ ਮਾਹਰ ਨਹੀਂ ਬਣਨਗੇ, ਵਿਗਿਆਨਕ ਨਹੀਂ ਬਣਨਗੇ, ਤੁਹਾਨੂੰ ਕੀ ਸੇਧ ਦੇਣਗੇ? ਤੁਹਾਡੇ ਉੱਪਰ ਬੈਠੂਗਾ ਕੌਣ? ਆਹ ਇੱਕ ਡਾਟਾ ਦੇਖ ਲਓ। ਆਹ ਡਾਟਾ ਮੈਂ ਪਿਛਲੇ ਸਾਲ ਦਾ ਦਿਖਾਉਣ ਲੱਗਿਆ। ਪਿਛਲੇ ਸਾਲ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਭਈਏ ਕਹਿ ਕਹਿ ਕੇ ਨਿੰਦਦੇ ਹੋ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਕਿ ਇਹਨੂੰ ਪਤਾ ਹੀ ਕੁਛ ਨਹੀਂ, ਉਹ ਯੂਪੀ ਤੋਂ ਲਗਭਗ ਪੌਣੇ ਤਿੰਨ ਲੱਖ ਬੱਚੇ ਨੇ ਫਾਰਮ ਭਰਿਆ ਅਤੇ ਦੋ ਲੱਖ ਸਤਾਹਠ ਹਜ਼ਾਰ ਤਿੰਨ ਸੌ ਤਰਾਸੀ ਪੇਪਰ 'ਚ ਬੈਠਾ ਅਤੇ ਲਗਭਗ ਇੱਕ ਲੱਖ ਚਾਲੀ ਹਜ਼ਾਰ ਬੱਚਾ ਜਿਹੜਾ ਹੈਗਾ ਪੇਪਰ ਕਲੀਅਰ ਕਰਕੇ ਆ। ਉਹਨਾਂ 'ਚ ਕੋਈ ਡਾਕਟਰ ਬਣੇ ਹੋਣਗੇ, ਕੋਈ ਅਲੱਗ-ਅਲੱਗ ਸਟਰੀਮ ਦੇ ਵਿੱਚ ਉੱਚੀਆਂ ਜਗ੍ਹਾ 'ਤੇ ਗਏ ਹੋਣਗੇ। ਆਹ ਤੁਹਾਡਾ ਗੁਆਂਢੀ ਰਾਜਸਥਾਨ ਹੈ, ਪਿਛਲੇ ਸਾਲ ਲਗਭਗ ਇੱਕ ਲੱਖ ਪੰਤਾਲੀ ਹਜ਼ਾਰ ਬੱਚੇ ਨੇ ਪੇਪਰ ਦਿੱਤਾ, ਜਿਹਦੇ ਵਿੱਚੋਂ ਇੱਕ ਲੱਖ ਬੱਚੇ ਨੇ ਪੇਪਰ ਕਲੀਅਰ ਕੀਤਾ। ਸਾਡਾ ਛੋਟਾ ਭਰਾ ਹਰਿਆਣਾ, ਹਰਿਆਣਾ 'ਚ ਵੀ ਸਾਡੇ ਨਾਲ ਕੋਈ ਚੰਗੇ ਹਾਲਾਤ ਨਹੀਂ ਹੈਗੇ, ਪਰੰਤੂ ਫਿਰ ਵੀ ਪਿਛਲੀ ਵਾਰੀ ਚੁਤਾਲੀ ਹਜ਼ਾਰ ਬੱਚੇ ਲਗਭਗ ਬੱਚੇ ਨੇ ਪੇਪਰ ਦਿੱਤਾ ਅਤੇ ਲਗਭਗ ਤੀਹ ਹਜ਼ਾਰ ਬੱਚੇ ਨੇ ਪਾਸ ਕੀਤਾ। ਅਤੇ ਫਿਰ ਸਾਡਾ punjab, ਜਿਹਨੂੰ ਤੁਸੀਂ ਰੰਗਲਾ punjab ਕਹਿੰਦੇ ਹੋ, ਇਹ ਜਿਹਨੂੰ ਮੈਂ ਤਾਂ ਕਹਾਂਗਾ ਕਿ ਇੱਥੋਂ ਜਿਹਨੂੰ ਲੋਕ ਛੱਡਦੇ ਜਾਂਦੇ ਹੈ, ਜਿਹੜਾ ਪੰਜਾਬ ਇਸ ਸਮੇਂ ਰੰਗਲਾ ਰਿਹਾ ਹੀ ਨਹੀਂ, ਕਹਿਣ ਨੂੰ ਜੋ ਮਰਜ਼ੀ ਕਹੀ ਜਾਓ, ਤਾਂ ਇੱਥੋਂ ਸਾਰੇ ਬੱਚੇ ਬਾਹਰ ਭੱਜੀ ਜਾਂਦੇ ਸੀ। ਮਾਹੌਲ ਹੀ ਜਿਹੜਾ ਹੈਗਾ ਇਸ ਤਰੀਕੇ ਦਾ ਜਿਹੜਾ ਹੈਗਾ ਟੋਟਲ ਕ੍ਰੀਏਟ ਹੋ ਗਿਆ, ਕਿਉਂਕਿ ਨੈਗੇਟਿਵਿਟੀ ਨੰਬਰ ਇੱਕ 'ਤੇ ਕਹਿਣੀ ਹੈ, ਪੋਜ਼ੀਟਿਵਿਟੀ ਕਿਸੇ ਨੇ ਦੱਸਣੀ ਨਹੀਂ ਹੈਗੀ। ਪੰਜਾਬ 'ਚੋਂ ਪਿਛਲੇ ਸਾਲ ਅਠਾਰਾਂ ਹਜ਼ਾਰ ਅੱਠ ਸੌ ਛਿਆਲੀ, ਇਹ ਵਧਾਈ ਦੇ ਪਾਤਰ ਹੈ ਜਿਹੜੇ ਪੋਜ਼ੀਟਿਵ ਬੱਚੇ ਇੰਨੇ ਬੈਠੇ ਹੈ। ਇਹਨਾਂ ਨੇ ਫਾਰਮ ਭਰਿਆ, ਅਠਾਰਾਂ ਹਜ਼ਾਰ ਚਾਰ ਸੌ ਤੀਹ ਨੇ ਪੇਪਰ ਦਿੱਤਾ, ਬਾਰਾਂ ਹਜ਼ਾਰ ਤਰਤਾਲੀ ਬੱਚੇ ਜਿਹੜੇ ਹੈਗੇ ਆ ਉਹ ਉਹਨਾਂ ਨੇ ਪੇਪਰ ਪਾਸ ਕੀਤਾ। ਕਿੰਨੇ ਖੁਸ਼ਕਿਸਮਤ ਉਹ ਬੱਚੇ ਹੋਣਗੇ ਜਿਹੜੇ ਕਿ ਏਡੀ ਵੱਡੀ ਸੰਖਿਆ ਦੇ ਵਿੱਚੋਂ ਇਹ ਨਿਕਲ ਕੇ ਆਏ ਹੋਣਗੇ। ਅੱਜ ਦੀ ਗੱਲ ਦੇਖ ਲਓ, ਆਹ ਜਿਹੜੇ ਇਸ ਸਾਲ ਚੌਵੀ ਲੱਖ ਬੱਚਾ ਬੈਠ ਰਿਹਾ ਹੈ, ਉੱਤਰ ਪ੍ਰਦੇਸ਼ ਦੇ ਵਿੱਚ ਤਿੰਨ ਲੱਖ ਤੋਂ ਉੱਤੇ ਬੱਚਾ ਆ ਰਿਹਾ ਹੈ, ਮਹਾਰਾਸ਼ਟਰ ਦੇ ਵਿੱਚੋਂ ਪੌਣੇ ਤਿੰਨ ਲੱਖ ਦੇ ਲਗਭਗ ਬੱਚਾ ਬੈਠ ਰਿਹਾ ਹੈ, ਰਾਜਸਥਾਨ ਦੇ ਵਿੱਚੋਂ ਲਗਭਗ ਜਿਹੜਾ ਹੈਗਾ ਦੋ ਲੱਖ ਦੇ ਨੇੜੇ ਬੱਚਾ ਬੈਠ ਰਿਹਾ ਹੈ। ਹਰਿਆਣਾ ਤਾਂ ਹਾਲਾਤ ਪੰਜਾਬ ਵਰਗੇ ਹੀ ਆ, ਫਿਰ ਵੀ ਲਗਭਗ ਤੁਸੀਂ ਲੈ ਲਓ ਕਿ ਪੰਤਾਲੀ ਇੱਕ ਪੰਜਾਹ ਹਜ਼ਾਰ ਦੇ ਨੇੜੇ ਫਿਗਰ 'ਚ ਬੈਠ ਰਿਹਾ ਹੈ। ਪੰਜਾਬ ਕਿੱਥੇ ਹੈ? ਐਕੂਰੇਟ ਫਿਗਰ ਤਾਂ ਮੈਂ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਮੈਨੂੰ ਐਕੂਰੇਟ ਫਿਗਰ ਲੱਭ ਜੇ, ਫਿਰ ਲੱਭੂ ਕਿੱਥੋਂ? ਅਗਲਾ ਪਹਿਲੇ ਦਸ ਦੀ ਗਿਣਤੀ ਕਰਦਾ ਹੈ, ਪਹਿਲੇ ਪੰਜ ਦੀ ਗਿਣਤੀ ਕਰਦਾ, ਤਿੰਨ ਦੀ ਗੱਲ ਕਰਦਾ। ਤੁਸੀਂ ਪੰਜ ਨਹੀਂ, ਦਸ ਨਹੀਂ, ਤਿੰਨ ਤੇ ਹੈ ਹੀ ਨਹੀਂ, ਤੁਸੀਂ ਤਾਂ ਕੇਵਲ ਆਹ ਬੈਠੇ ਹੋ ਥੱਲੇ। ਆਹ ਆਹ ਕੀ ਹੈ? ਬਿਲਕੁਲ ਥੱਲੇ ਕਿੰਨੇ ਹੋ? ਵੀਹ ਹਜ਼ਾਰ ਹੋ ਕਿ ਤੀਹ ਹਜ਼ਾਰ ਹੋ? ਜਦੋਂ ਤੁਹਾਡੇ ਬੱਚੇ ਕਿਤਾਬਾਂ ਛੱਡ ਦੇਣਗੇ, ਜਦੋਂ ਤੁਹਾਡੇ ਬੰਦੇ ਬੱਚੇ ਕਲਮਾਂ ਛੱਡ ਦੇਣਗੇ, ਤਾਂ ਉਸ ਸਮੇਂ ਤੁਸੀਂ ਜਿਹੜਾ ਹੈਗਾ ਕੀ ਕਰ ਲਓਗੇ? ਕੱਲ੍ਹ ਨੂੰ ਤੁਹਾਨੂੰ ਇਲਾਜ ਕਰਾਉਣ ਵਾਸਤੇ ਤੁਹਾਡਾ ਪੰਜਾਬੀ ਡਾਕਟਰ ਨਹੀਂ ਮਿਲੇਗਾ। ਪੰਜਾਬੀ ਮਤਲਬ ਪੰਜਾਬ ਦਾ ਰਹਿਣ ਵਾਲਾ ਹੁੰਦਾ ਹੈ। ਪੰਜਾਬ ਦਾ ਮਤਲਬ ਜਿਹੜਾ ਕੋਈ ਵੀ ਪੰਜਾਬੀ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਕ੍ਰਿਸਚਨ ਹੈ, ਚਾਹੇ ਮੁਸਲਿਮ ਹੈ, ਇਹ ਟੋਟਲ ਸਾਰੇ ਪੰਜਾਬੀਆਂ ਦੀ ਗੱਲ ਹੈ। ਅਤੇ ਜੇ ਮੈਂ ਚ ਆਪਣੇ ਪਿੰਡਾਂ ਵਾਲਿਆਂ ਦੀ ਗੱਲ ਕਰ ਲਾਂ ਤਾਂ ਪਿੰਡਾਂ ਵਾਲੇ ਤਾਂ ਫਿਰ ਨਿਕਲਣਾ ਹੀ ਕੱਖ ਨਹੀਂ ਇਹ 'ਚੋਂ। ਤਾਂ ਇਸ ਕਰਕੇ ਇੱਕ ਚੀਜ਼ ਧਿਆਨ ਰੱਖੋ ਕਿ ਜਿਹੜੀਆਂ ਕੌਮਾਂ ਨੇ ਅੱਜ ਤੱਕ ਪੈਨਸਲ, ਪੈਨ ਅਤੇ ਕਿਤਾਬ ਇਹਦੀ ਇੱਜ਼ਤ ਕੀਤੀ ਹੈ, ਉਹ ਕੌਮਾਂ ਜਿਹੜੀਆਂ ਹੈਗੀਆਂ ਬਹੁਤ ਅੱਗੇ ਨਿਕਲ ਗਈਆਂ। ਜਿਸ ਸਮੇਂ ਤੁਸੀਂ ਆਜ਼ਾਦੀ ਦਾ ਸੰਘਰਸ਼ ਲੜ ਰਹੇ ਸੀਗੇ, ਤੁਸੀਂ ਜਿੱਤ ਦੇ ਨੇੜੇ ਸੀਗੇ, ਉਸੇ ਸਮੇਂ ਯਹੂਦੀਆਂ ਨੂੰ ਜਿਹੜਾ ਹੈਗਾ ਕੋਹ ਕੋਹ ਕੇ ਮਾਰਿਆ ਜਾ ਰਿਹਾ ਸੀਗਾ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਸੀਗਾ, ਪਰੰਤੂ ਉਹ ਯਹੂਦੀਆਂ ਨੇ ਇੱਕੋ ਸਬਕ ਸਿੱਖਿਆ, ਆਪਦੀ ਧਰਤੀ ਨੂੰ ਪਿਆਰ ਕੀਤਾ, ਆਪਦੇ ਦੇਸ਼ ਵੱਲ ਨੂੰ ਮੁੜੇ ਅਤੇ ਬੱਚਿਆਂ ਦੇ ਹੱਥ ਦੇ ਵਿੱਚ ਕਿਤਾਬ ਅਤੇ ਪੈਨਸਲ ਫੜਾਈ। ਅਤੇ ਉਹ ਕਿਤਾਬ ਅਤੇ ਪੈਨਸਲ ਦੇ ਸਹਾਰੇ ਅੱਜ ਉਹ ਬੰਦੇ, ਉਹਨਾਂ ਨੂੰ ਕਿੰਨਾ ਕੁ ਥਾਂ ਦਿੱਤਾ ਗਿਆ ਸੀ ਤੁਹਾਨੂੰ ਪਤਾ ਹੈ ਨਾ ਕਿ ਪੰਜਾਬ ਦੇ ਇੱਕ ਜ਼ਿਲ੍ਹੇ ਤੋਂ ਵੀ ਘੱਟ ਜਗ੍ਹਾ ਵਿੱਚ ਉਹਨੂੰ ਜਿਹੜਾ ਹੈਗਾ ਰੱਖਿਆ ਗਿਆ ਸੀਗਾ, ਅਤੇ ਉਹ ਬੰਦੇ ਅੱਜ ਦੁਨੀਆ ਦੇ ਤਾਕਤਵਰ ਬਣ ਗਏ। ਕਿਉਂ ਬਣ ਗਏ? ਕਿਉਂਕਿ ਉਹਨਾਂ ਦੇ ਹੱਥ 'ਚ ਕਿਤਾਬ ਹੈ ਅਤੇ ਉਹਨਾਂ ਦੇ ਹੱਥ 'ਚ ਪੈਨ ਅਤੇ ਪੈਨਸਲ ਹੈ। ਅਤੇ ਅੱਜ ਅਸੀਂ ਅੱਜ ਅਸੀਂ ਤਾਂ ਜਿਹੜਾ ਹੈਗਾ ਇੱਕ ਫੈਸ਼ਨ ਹੀ ਬਣਾ ਲਿਆ ਕਿ ਜੋ ਵੀ ਕੋਈ ਵਿਅਕਤੀ ਜਿਹੜਾ ਹੈਗਾ ਗਿਆਨ ਦੀ ਗੱਲ ਕਰੇਗਾ, ਉਸ ਨੂੰ ਇਹੋ ਜਿਹੇ ਅਗਿਆਨੀ ਲੋਕ ਜਿਨ੍ਹਾਂ ਦੇ ਕੋਲੇ ਕੱਖ ਵੀ ਨਹੀਂ ਹੁੰਦਾ, ਜਿਸ ਬੰਦੇ ਨੇ ਕਦੇ ਕਾਲਜ ਦਾ ਮੂੰਹ ਤੱਕ ਨਹੀਂ ਦੇਖਿਆ ਹੁੰਦਾ, ਉਹ ਆ ਕੇ ਚਾਰ ਗੱਲਾਂ ਕਰਕੇ ਉਹ ਚੁੱਪ ਕਰਾ ਦਿੰਦਾ। ਜੇ ਅਸੀਂ ਆਪਣੇ ਬੱਚਿਆਂ ਨੂੰ ਕਿਤਾਬਾਂ ਤੋਂ ਦੂਰ ਕਰਾਂਗੇ ਤਾਂ ਉਹ ਦਿਨ ਦੂਰ ਨਹੀਂ ਹੈਗਾ ਜਿਸ ਸਮੇਂ ਪੂਰਨ ਤੌਰ 'ਤੇ ਗੁਲਾਮ ਹੋ ਜਾਓਗੇ।
ਜੇ ਆਜ਼ਾਦੀ ਮਾਣਨੀ ਹੈ ਤਾਂ ਤੁਹਾਡੇ ਬੱਚਿਆਂ ਨੂੰ ਪੜ੍ਹਨਾ ਪਏਗਾ, ਤੁਹਾਡੇ ਬੱਚਿਆਂ ਨੂੰ ਕਿਤਾਬਾਂ ਨੂੰ ਪਿਆਰ ਕਰਨਾ ਪਊਗਾ ਅਤੇ ਤੁਸੀਂ ਬੈਠੇ ਹੋ, ਤੁਹਾਨੂੰ ਇੱਕ ਪੋਜ਼ੀਟਿਵ ਮਾਹੌਲ ਕ੍ਰੀਏਟ ਕਰਨਾ ਪਏਗਾ। ਤੁਹਾਡੇ ਡੀ ਸੀ ਲੱਗਣੇ ਚਾਹੀਦੇ ਆ, ਤੁਹਾਡੇ ਜਿਹੜੇ ਹੈਗੇ ਆ ਇਹ ਜੱਜ ਲੱਗਣੇ ਚਾਹੀਦੇ ਆ, ਤੁਹਾਡੇ ਡਾਕਟਰ ਹੋਣੇ ਚਾਹੀਦੇ ਆ, ਤੁਹਾਡੇ ਇੰਜੀਨੀਅਰ ਹੋਣੇ ਚਾਹੀਦੇ ਆ ਅਤੇ ਤੁਹਾਡੇ ਜਿਹੜੇ ਹੈਗੇ ਆ ਪ੍ਰਾਈਮ ਮਿਨਿਸਟਰ ਹੋਣਾ ਚਾਹੀਦਾ ਅਤੇ ਤੁਹਾਡੇ ਵਿੱਚੋਂ ਜੇ ਨਿਕਲ ਕੇ ਰਾਸ਼ਟਰਪਤੀ ਹੋਣੇ ਚਾਹੀਦੇ ਆ। ਪਰੰਤੂ ਉਹ ਤਾਂ ਹੋਏਗਾ ਜੇਕਰ ਤੁਸੀਂ ਪੰਜਾਬ ਅਤੇ ਹਰਿਆਣੇ ਵਾਲੇ ਹੋ, ਤੁਸੀਂ ਪੜ੍ਹਨਾ ਸ਼ੁਰੂ ਕਰੋਗੇ, ਜੇ ਤੁਸੀਂ ਕਿਤਾਬਾਂ ਨੂੰ ਪਿਆਰ ਕਰੋਗੇ। ਜੇ ਤੁਸੀਂ ਕੇਵਲ ਅਤੇ ਕੇਵਲ, ਮੈਂ ਨਹੀਂ ਕਹਿੰਦਾ ਕਿ ਮਾੜੀਆਂ ਚੀਜ਼ਾਂ ਨਹੀਂ ਹੈਗੀਆਂ, ਪੰਜਾਬ 'ਚ ਬਹੁਤ ਮਾੜੀਆਂ ਚੀਜ਼ਾਂ, ਪਰੰਤੂ ਜੇ ਦਸ ਮਾੜੀਆਂ ਚੀਜ਼ਾਂ ਹੈ ਤਾਂ ਪੰਜ ਚੰਗੀਆਂ ਵੀ ਹੈਗੀਆਂ। ਉਹ ਚੰਗੀਆਂ ਨੂੰ ਕਿਉਂ ਨਹੀਂ ਪ੍ਰਮੋਟ ਕਰਦੇ? ਅਤੇ ਜੇ ਨਹੀਂ ਕਰੋਗੇ ਤਾਂ ਹਾਲਾਤ ਤੁਹਾਡੇ ਸਾਹਮਣੇ ਆ।